ਬਿਆਸ ਦਰਿਆ ਦੇ ਕਿਨਾਰੇ ਬਸੇ ਪਿੰਡਾਂ ਦੇ ਲੋਕਾਂ ਦੇ ਡੰਗਰ ਕਈ ਦਿਨਾਂ ਤੋਂ ਭੁੱਖੇ ਸਨ, ਤਾਂ ਸਾਡਾ ਪੰਜਾਬ ਫੈਡਰੇਸ਼ਨ ਪੰਜਾਬ ਦੇ ਕੌਮੀ ਪ੍ਰਧਾਨ ਅਤੇ ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਪੰਜਾਬ ਯੂਥ ਪ੍ਰਧਾਨ ਇੰਦਰਪਾਲ ਸਿੰਘ ਆਪਣੇ ਸਾਥੀਆਂ ਸਮੇਤ 4 ਦਿਨ ਤੋਂ ਭੁੱਖੇ ਡੰਗਰਾਂ ਲਈ ਦੋ ਟਰਾਲੀਆਂ ਭਰ ਕੇ ਤੂੜੀ, ਅਚਾਰ ਅਤੇ ਚਾਰਾ ਲੈ ਕੇ ਪਿੰਡ ਟਾਂਡਾ ਵਿਖੇ ਪਹੁੰਚੇ ਅਤੇ ਪਿੰਡ ਦੇ ਪਸ਼ੂ ਮਾਲਕਾਂ ਨੂੰ ਡੰਗਰਾਂ ਦੇ ਖਾਣ ਪੀਣ ਲਈ ਇਹ ਸਮਾਨ ਭੇਟ ਕੀਤਾ। ਦੱਸ ਦਈਏ ਕਿ ਬਿਆਸ ਦਰਿਆ ਦਾ ਪਾਣੀ ਇਸ ਵਾਰ ਬੇਸ਼ੱਕ ਇਨ੍ਹਾਂ ਪਿੰਡਾਂ ਤੱਕ ਨਹੀਂ ਪਹੁੰਚਿਆ, ਪਰ ਪਿੰਡ ਵਾਸੀਆਂ ਦੀਆਂ ਸਾਰੀਆਂ ਦੀਆਂ ਸਾਰੀਆਂ ਫਸਲਾਂ ਖਰਾਬ ਹੋ ਚੁੱਕੀਆਂ ਹਨ। ਤੂੜੀ ਬਾਰਿਸ਼ਾਂ ਨੇ ਖਰਾਬ ਕਰ ਦਿੱਤੀ, ਜਿਸ ਕਾਰਨ ਟਾਂਡਾ, ਜਗਤਪੁਰ, ਦਵਾਲਪੁਰਾ ਵਿਖੇ ਪਿੰਡਾਂ ਦੇ ਪਸ਼ੂ ਪਾਲਕਾਂ ਲਈ ਡੰਗਰਾਂ ਦਾ ਢਿੱਡ ਭਰਨਾ ਵੀ ਮੁਸ਼ਕਿਲ ਹੋਇਆ ਪਿਆ।
ਸਿੰਘ ਬੈਂਸ, ਯੂਥ ਪੰਜਾਬ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਚੜੂਨੀ, ਸਾਡਾ ਪੰਜਾਬ ਫੈਡਰੇਸ਼ਨ। ਅਸੀਂ ਅੱਜ ਇੱਧਰ ਜਗਤਪੁਰ ਟਾਂਡਾ ਪਿੰਡ ਦੇ ਵਿੱਚ ਪਹੁੰਚੇ ਹਾਂ। ਇੱਕ ਦੋ ਦਿਨ ਪਹਿਲਾਂ ਇੱਕ ਨਿਊਜ਼ ਚੈਨਲ ਦੇ ਉੱਪਰ ਨਿਊਜ਼ ਵਾਇਰਲ ਹੋਈ ਸੀ ਵੀ ਇਸ ਪਿੰਡ ਦੇ ਵਿੱਚ ਮਾਤਾ ਜੀ ਬੋਲ ਰਹੇ ਸੀਗੇ ਵੀ ਹਰੇ ਚਾਰੇ ਦੀ, ਤੂੜੀ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਕਿਉਂਕਿ ਬਿਆਸ ਦਰਿਆ ਦੇ ਬਿਲਕੁਲ ਕੰਢੇ ਦੇ ਉੱਤੇ ਪਿੰਡ ਆ ਔਰ ਪਾਣੀ ਦੀ ਮਾਰ ਇਹਨਾਂ ਪਿੰਡਾਂ ਵਿੱਚ ਵੀ ਪਈ ਆ। ਭਾਵੇਂ ਕੋਈ ਧੁੱਸੀ ਬੰਨ੍ਹ ਨਹੀਂ ਟੁੱਟਿਆ, ਉਸ ਗੱਲ ਤੋਂ ਪਰਮਾਤਮਾ ਦਾ ਅਸੀਂ ਸ਼ੁਕਰ ਕਰਦੇ ਹਾਂ, ਪਰ ਜਿਹੜੀਆਂ ਬਰਸਾਤੀ ਨਦੀਆਂ ਨੇ, ਪਾਣੀ ਦਾ ਦਰਿਆ ਦਾ ਜਿਹੜਾ ਓਵਰਫਲੋ ਆ, ਉਹ ਬਰਸਾਤੀ ਨਦੀ ਦੇ ਵਿੱਚ ਆਉਂਦਾ ਹੈ ਤੇ ਉਹਨਾਂ ਨਦੀਆਂ ਦੇ ਥਰੂ ਹੀ ਸਾਰਾ ਜਿਹੜਾ ਇਹ ਪਿੰਡਾਂ ਦੇ ਵਿੱਚ ਪਾਣੀ ਜਿਹੜਾ ਆ ਗਿਆ ਤੇ ਉਹਨੇ ਜਿਹੜਾ ਫਸਲਾਂ ਦਾ ਨੁਕਸਾਨ, ਚਾਰੇ ਦਾ ਨੁਕਸਾਨ, ਉਹ ਓਨਾ ਹੀ ਬਰਾਬਰ ਕੀਤਾ ਜਿੰਨਾ ਸਾਡੇ ਰਾਵੀ ਨੇ ਹੜ੍ਹ ਦੀ ਮਾਰ ਹੇਠ ਇਲਾਕਿਆਂ ਦੇ ਵਿੱਚ ਹੋਇਆ। ਇਸ ਗੱਲ ਦੀ ਵੀ ਚਲੋ ਪ੍ਰਮਾਤਮਾ ਨੇ ਕਿਤੇ ਨਾ ਕਿਤੇ ਬਚਾਅ ਰੱਖਿਆ ਕਿ ਪਿੰਡ ਦੇ ਵਿੱਚ ਜਿਹੜੇ ਘਰ ਆ, ਉਹਨਾਂ ਦੇ ਵਿੱਚ ਪਾਣੀ ਨਹੀਂ ਚੜ੍ਹਿਆ, ਪਰ ਜ਼ਮੀਨਾਂ 'ਚ ਉਦਾਂ ਦਾ ਉਦਾਂ ਹੀ ਪਾਣੀ ਖਲੋਤਾ ਆ, ਗੋਡੇ ਗੋਡੇ ਪਾਣੀ ਆ, ਫਸਲਾਂ ਤੇ ਚਾਰਾ ਸਾਰਾ ਖਤਮ ਹੋ ਚੁੱਕਿਆ। ਇਹ ਖਬਰ ਨਿਊਜ਼ ਚੈਨਲ ਦੀ ਅਸੀਂ ਦੇਖੀ ਤੇ ਅਸੀਂ ਮਹਿਸੂਸ ਕੀਤਾ ਵੀ ਆਪਣੇ ਜੇ ਜ਼ਿਲ੍ਹੇ ਦੇ ਵਿੱਚ ਜਿਹੜੇ ਲੋਕ ਸਾਡਿਆਂ ਨੂੰ ਕਿਸੇ ਰਾਹਤ ਸਮੱਗਰੀ ਦੀ ਜ਼ਰੂਰਤ ਆ, ਜੇ ਅਸੀਂ ਨਹੀਂ ਉਹਨਾਂ ਤੱਕ ਪਹੁੰਚੇ ਤੇ ਫਿਰ ਸਾਰਿਆਂ ਦਾ ਧਿਆਨ ਤੇ ਇੱਧਰ ਵਾਲੇ ਪਾਸੇ ਹੋਇਆ ਪਿਆ, ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇ, ਜਿਵੇਂ ਮਕੌੜਾ ਪੱਤਣ ਹੋ ਗਿਆ, ਕਲਾਨੌਰ ਹੋ ਗਿਆ, ਡੇਰਾ ਹੋ ਗਿਆ, ਰਮਦਾਸ ਹੋ ਗਿਆ, ਅਜਨਾਲਾ ਹੋ ਗਿਆ, ਤੇ ਇੱਧਰ ਵਾਲੇ ਪਾਸੇ ਕਿਤੇ ਨਾ ਕਿਤੇ ਧਿਆਨ ਘੱਟ ਆ। ਤੇ ਅਸੀਂ ਇੱਕ ਅਪੀਲ ਵੀ ਕਰਦੇ ਆ ਆਪਣੀ ਬਾਕੀ ਸਮਾਜ ਸੇਵੀ ਸੰਸਥਾਵਾਂ ਨੂੰ ਤੇ ਆਪਣੇ ਲਾਗੇ ਦੇ ਲੋਕਾਂ ਨੂੰ ਵੀ ਇਹ ਜਿਹੜੇ ਬਿਆਸ ਦੇ ਨੇੜੇ ਦੇ ਜਿਨ੍ਹਾਂ ਦਾ ਨੁਕਸਾਨ ਹੋਇਆ ਆ, ਇਹਨਾਂ ਦੀ ਫਸਲਾਂ ਦਾ ਵੀ ਓਨਾ ਨੁਕਸਾਨ ਆ, ਚਾਰਾ ਇਹਨਾਂ ਦਾ ਵੀ ਖਤਮ ਹੋ ਗਿਆ। ਸਾਨੂੰ ਇਹਨਾਂ ਦੀ ਵੀ ਰਾਹਤ ਸਮੱਗਰੀ ਲੈ ਕੇ ਇਹਨਾਂ ਤੱਕ ਵੀ ਪਹੁੰਚ ਕਰਨੀ ਚਾਹੀਦੀ ਹੈ ਤਾਂ ਕਿ ਸਾਡੇ ਜਿਹੜੇ ਆਪਣੇ ਜ਼ਿਲ੍ਹੇ ਦੇ ਵੀ ਲੋਕ ਆ, ਉਹ ਵੀ ਕਿਤੇ ਨਾ ਕਿਤੇ ਬਚ ਸਕਣ ਤੇ ਇਸ ਜਿਹੜੀ ਪਾਣੀ ਦੀ ਮਾਰ ਆ, ਉਹਦੇ ਤੋਂ ਉੱਠ ਸਕਣ। ਇਸ ਤਰ੍ਹਾਂ ਆ ਵੀ ਸਾਡੇ ਜਿਹੜਾ ਜ਼ਿਲ੍ਹਾ ਗੁਰਦਾਸਪੁਰ ਆ, ਇਹਦੇ ਚੜ੍ਹਦੇ ਵਾਲੇ ਪਾਸੇ ਬਿਆਸ ਦਰਿਆ ਆ ਔਰ ਲਹਿੰਦੇ ਪਾਸੇ ਰਾਵੀ ਦਰਿਆ ਆ। ਔਰ ਜਦੋਂ ਰੇਨੀ ਸੀਜ਼ਨ ਆਂਦਾ, ਹਰ ਸਾਲ ਹੀ ਇਹਨਾਂ ਨੂੰ ਪਾਣੀ ਦੀ ਮਾਰ ਝੱਲਣੀ ਪੈਂਦੀ ਆ। ਜਦੋਂ ਧੁੱਸੀਆਂ ਟੁੱਟ ਜਾਂਦੀ ਆ, ਜਿਸ ਤਰ੍ਹਾਂ 2023 ਚ ਟੁੱਟ ਗਈ ਸੀ, ਬਹੁਤ ਵੱਡੇ ਪਾੜ ਪੈ ਗਏ ਸੀ ਤੇ ਇੱਥੋਂ ਦੇ ਲਗਭਗ ਕੋਈ 30-40 ਪਿੰਡ ਭੈਣੀ ਮੀਆਂ ਖਾਂ, ਚੱਕ ਸ਼ਰੀਫ ਤੱਕ ਜਿਹੜੇ ਪਾਣੀ ਆ, ਉਹ ਪਾਣੀ ਦੀ ਮਾਰ ਹੇਠ ਆਏ ਸੀਗੇ। ਪਰ ਉਹਦੇ ਨਾਲ ਹੋਇਆ ਕੀ ਕਿ ਦਰਿਆ ਜਦੋਂ ਟੁੱਟਦਾ ਕੋਈ ਬੰਨ੍ਹ ਤੇ ਉੱਥੋਂ ਦੀ ਮਿੱਟੀ, ਜੱਲਣ, ਰੇਤ, ਘਸੂ ਸਾਰਾ ਕੁਝ ਜ਼ਮੀਨਾਂ 'ਚ ਆ ਜਾਂਦਾ। ਫਿਰ ਉਹਨਾਂ ਨੂੰ ਸਾਂਭ ਸੰਭਾਲ ਕਰਨੀ ਆ, ਫਸਲਾਂ, ਖੇਤ ਤਿਆਰ ਕਰਨੇ। ਜ਼ਿਮੀਂਦਾਰ ਜਿੱਥੇ ਪਹਿਲਾਂ ਆਪਣੀ ਫਸਲ ਤਬਾਹ ਕਰ ਬੈਠਦਾ, ਫਿਰ ਖੇਤ ਨੂੰ ਤਿਆਰ ਕਰਨ ਵਾਸਤੇ ਉੱਪਰੋਂ ਹੋਰ ਖਰਚਾ ਕਰ ਦਿੰਦਾ। ਤੇ ਅਸੀਂ ਇਹ ਦੇਖਿਆ ਹੈ ਇਲਾਕੇ ਦੇ ਵਿੱਚ ਪਿੰਡ-ਪਿੰਡ ਜਾ ਕੇ ਵੀ ਸਾਡੇ ਕੋਈ ਬਹੁਤੇ ਵੱਡੇ ਸਰਮਾਏਦਾਰ ਜਾਂ ਵੱਡੇ ਖੇਤਾਂ ਵਾਲੇ ਜ਼ਿਮੀਂਦਾਰ ਨਹੀਂ ਹੈਗੇ। ਇੱਥੇ ਉਹ ਜ਼ਿਮੀਂਦਾਰ ਹੈ ਜਿਹੜੇ 1 ਏਕੜ ਤੋਂ ਸ਼ੁਰੂ ਹੋ ਕੇ 2.5 ਕਿੱਲੇ ਤੱਕ ਖਤਮ ਹੋ ਜਾਂਦੇ ਨੇ। ਇੰਨੀ ਕੁ ਇੱਥੋਂ ਦੀ ਐਵਰੇਜ ਹੈ ਸਾਡੀ। ਤੇ ਫਿਰ ਜਦੋਂ ਮਾਰਾਂ ਵੀ ਖਾਣੀਆਂ, ਪਰਿਵਾਰ ਵੀ ਚਲਾਣੇ ਆ, ਇਸ ਕਰਕੇ ਇੱਥੋਂ ਦੇ ਅਸੀਂ ਇਹ ਵੀ ਦੇਖਿਆ ਕਿ ਪਿੰਡ ਦੇ ਬੰਦੇ ਜਿਹੜੇ ਆ ਬਾਹਰ ਨੌਕਰੀਆਂ ਕਰਨ ਜਾਂਦੇ ਆ ਜਾਂ ਦਿਹਾੜੀ ਟੱਪਾ ਲਾ ਕੇ ਫਿਰ ਪਰਿਵਾਰ ਦਾ ਗੁਜ਼ਾਰਾ ਕਰਦੇ ਆ। ਤੇ ਉਹਦੇ ਨਾਲ ਰੀੜ੍ਹ ਦੀ ਹੱਡੀ ਵਾਂਗ ਖੜਦੀਆਂ ਸਾਡੀਆਂ ਇਹ ਪਿੰਡਾਂ ਦੀਆਂ ਔਰਤਾਂ। ਉਹ ਆਪਣਾ ਜਿੱਥੇ ਚੌਂਕਾ ਵੀ ਸਾਂਭਦੀਆਂ, ਪਰਿਵਾਰਾਂ ਨੂੰ ਸਾਂਭਦੀਆਂ, ਨਾਲ ਡੰਗਰ ਵੱਛੇ ਵਾਸਤੇ ਚਾਰੇ ਦਾ ਪ੍ਰਬੰਧ ਵੀ ਖੇਤਾਂ ਵਿੱਚ ਆਪ ਕਰਦੀਆਂ ਨੇ ਜਾ ਕੇ। ਇਸ ਕਰਕੇ ਸਾਨੂੰ ਆਪਣੇ ਲੋਕਾਂ ਦੇ ਨਾਲ ਖੜਨ ਦੀ ਜ਼ਰੂਰਤ ਆ। ਸਰਕਾਰਾਂ ਦੀ ਨੀਅਤ ਕੁਛ ਹੋਰ ਆ, ਪੋਲੀਟੀਕਲ ਪਾਰਟੀਆਂ ਜਿਹੜੀ ਅਸੀਂ ਆਸ ਰੱਖ ਕੇ ਸਰਕਾਰਾਂ ਬਣਾਈਆਂ ਸੀ, ਉਹ ਅੰਨ੍ਹਾ ਵੰਡੇ ਰਿਓੜੀਆਂ ਮੁੜ ਮੁੜ ਆਪਣਿਆਂ ਨੂੰ। ਇਸ ਪੈਟਰਨ ਦੇ ਉੱਤੇ ਚੱਲਦੀਆਂ ਨੇ ਕਿ ਆਪਣਿਆਂ ਨੂੰ ਦੇਈ ਜਾਣੀ ਆ, ਜਿਨ੍ਹਾਂ ਨੇ ਵੋਟ ਪਾਈ ਆ, ਜਿਨ੍ਹਾਂ ਨੇ ਵੋਟ ਨਹੀਂ ਪਾਈ ਉਹਨਾਂ ਨੂੰ ਕੁਝ ਨਹੀਂ ਦੇਣਾ। ਪਰ ਮੈਂ ਕਹਿੰਦਾ ਕਿ ਕਿਤੇ ਸਾਡੀ ਮਾਨਸਿਕਤਾ ਦਾ ਜਿਹੜਾ ਲੈਵਲ ਹੈ ਨਾ, ਉੱਚਾ ਹੋਣਾ ਚਾਹੀਦਾ। ਜਦੋਂ ਪਾਣੀ ਆਉਂਦਾ ਕਿਸੇ ਨੂੰ ਨਹੀਂ ਵੇਖਦਾ ਵੀ ਆਮ ਪਾਰਟੀ ਆ, ਅਕਾਲੀ ਦਲ ਆ, ਬੀਜੇਪੀ ਆ, ਕਾਂਗਰਸ ਆ ਕਿ ਜਾਂ ਕਿਸਾਨ ਪਾਰਟੀ ਆ, ਉਹ ਸਾਰਿਆਂ ਨੂੰ ਇਕੱਠਿਆਂ ਹੀ ਇੱਕ ਬਰਾਬਰ ਤੇ ਰੱਖਦਾ। ਤੇ ਜਦੋਂ ਅਸੀਂ ਸੇਵਾ ਕਰਨੀ, ਫਿਰ ਸਾਨੂੰ ਉਹ ਵੀ ਬਰਾਬਰ ਰੱਖ ਕੇ ਚੱਲਣਾ ਚਾਹੀਦਾ। ਸ਼ਰਮ ਆਣੀ ਚਾਹੀਦੀ ਉਹਨਾਂ ਲੋਕਾਂ ਨੂੰ ਜਿਹੜੇ ਵਿਤਕਰਾ ਕਰਕੇ ਤੇ ਪਾਰਟੀਬਾਜ਼ੀ ਨੂੰ ਮੁੱਖ ਰੱਖ ਕੇ ਇਹ ਸੇਵਾ ਨਿਭਾਉਂਦੇ ਨੇ।
ਪਿੱਛੇ ਜਿਹੇ ਫਿਰੌਤੀ ਦੇ ਥ੍ਰੈਟ ਵੀ ਆਏ ਸੀ, ਤੁਸੀਂ ਕੰਪਲੇਂਟ ਵੀ ਕੀਤੀ ਸੀ, ਬਾਵਜੂਦ ਇਸ ਦੇ ਇਕੱਲੇ ਫੀਲਡ 'ਚ ਨਿਕਲਦੇ ਹੋ, ਦੋ ਚਾਰ ਸਾਥੀ ਹੁੰਦੇ ਆ, ਡਰ ਨਹੀਂ ਲੱਗਦਾ ਕੁਝ ਸੇਵਾ 'ਚ?
ਜੀ, ਡਰ, ਲੋਕਾਂ ਦਾ ਡਰ ਕੋਈ ਨਹੀਂ। ਲੋਕਾਂ ਦੀ ਸੇਵਾ 'ਚ ਉਤਰੇ ਆ, ਲੋਕ ਹੀ ਪਿਆਰ ਕਰਦੇ ਆ, ਲੋਕ ਹੀ ਅਸੀਸਾਂ ਦਿੰਦੇ ਆ, ਉਸੇ ਅਸੀਸਾਂ ਨਾਲ ਤੁਰੇ ਫਿਰਦੇ ਆ। ਬੜੀਆਂ ਪਾਵਰਾਂ ਇਦਾਂ ਦੀਆਂ ਨੇ ਜਿਨ੍ਹਾਂ ਨੇ ਦੋ ਤਿੰਨ ਵਾਰੀ ਕੋਸ਼ਿਸ਼ ਵੀ ਕਰ ਚੁੱਕੇ ਆ ਹਮਲਾ ਵੀ ਹੋ ਚੁੱਕਿਆ ਆ ਗੱਡੀ ਦੇ ਉੱਪਰ, ਦੋ ਵਾਰੀ ਕਾਲ ਵੀ ਆ ਚੁੱਕੀ ਆ, ਪਰ ਜਿੰਨੇ ਮੇਰੇ ਸਾਹ ਲਿਖੇ ਓਨੇ ਮੈਂ ਲੈਣੇ ਆ। ਉਹ ਕਿਸੇ ਬੰਦੇ ਦੇ ਹੱਥ ਨਹੀਂ, ਉਹ ਪਰਮਾਤਮਾ ਦੇ ਹੱਥ ਆ। ਪੋਲੀਟੀਕਲ ਪਾਰਟੀਆਂ ਜਾਂ ਜਿਨ੍ਹਾਂ ਨੂੰ ਸਾਡਾ ਕੋਈ ਕੰਮ ਕਰਨ ਦਾ ਤਰੀਕਾ ਚੰਗਾ ਨਹੀਂ ਲੱਗਦਾ, ਉਹ ਕਿਤੇ ਨਾ ਕਿਤੇ ਇਦਾਂ ਦੀਆਂ ਜਿਹੜੀਆਂ ਕਾਲਾਂ ਕਰਵਾਉਂਦੇ ਆ। ਪਰ ਜਿਨ੍ਹਾਂ ਕੋਲੋਂ ਅਸੀਂ ਨਿਆਂ ਦੀ ਆਸ ਰੱਖਦੇ ਆ, ਮੈਨੂੰ ਰੋਸ ਵੀ ਆ ਆਪਣੇ ਗੁਰਦਾਸਪੁਰ ਪ੍ਰਸ਼ਾਸਨ ਦੇ, ਕਿਉਂਕਿ ਜਿਸ ਦਿਨ ਮੈਨੂੰ ਥ੍ਰੈਟ ਕਾਲ ਆਈ, ਉਹਨਾਂ ਨੇ ਸਿੱਧਾ ਕਿਹਾ ਵੀ ਜਾਂ ਕਰੋੜ ਰੁਪਈਆ ਦੇ ਦਿਓ, ਨਹੀਂ ਤੇ ਘਰ ਦੇ ਅੰਦਰ ਵੜ ਕੇ ਗੋਲੀਆਂ ਮਾਰਾਂਗੇ, ਤੇਰੇ ਨਹੀਂ ਤੇ ਪਰਿਵਾਰ ਦੇ। ਔਰ ਜਦੋਂ ਮੈਂ ਮੀਡੀਆ 'ਚ ਜਾ ਕੇ ਆਪਣੀ ਗੱਲ ਰੱਖੀ ਤੇ ਮੈਨੂੰ ਸਾਡੇ ਐਸਐਚਓ ਸਿਟੀ ਨੇ ਇਹ ਗੱਲ ਕਹੀ ਵੀ ਹੁਣ ਤੂੰ ਮੀਡੀਆ 'ਚ ਜਾ ਕੇ ਬੋਲਿਆ ਤੇ ਮੀਡੀਆ 'ਚੋਂ ਇਨਸਾਫ ਲੈ ਲਈਂ, ਤੇ ਤੋਰੀ ਅਸੀਂ ਕੋਈ ਵੀ ਇਨਸਾਫ ਤੈਨੂੰ ਨਹੀਂ ਦੇਣਾ। ਵਾਕਈ ਉਹਨਾਂ ਨੇ ਗੱਲ ਇਹ ਸਾਬਤ ਕਰ ਦਿੱਤੀ। ਅੱਜ ਤੱਕ ਕੋਈ ਐਫਆਈਆਰ ਦਰਜ ਨਹੀਂ ਹੋਈ, ਤਕਰੀਬਨ 1.5 ਮਹੀਨੇ ਤੋਂ ਵੱਧ ਸਮਾਂ ਹੋ ਗਿਆ। ਔਰ ਉਹਨਾਂ ਨੇ ਆਪਣੀ ਗੱਲ ਪੂਰੀ ਕਰ ਦਿੱਤੀ। ਜਿਨ੍ਹਾਂ ਤੋਂ ਮੈਨੂੰ ਆਸ ਸੀ ਵੀ ਇਹ ਕਿਤੇ ਨਾ ਕਿਤੇ ਨਿਆਂ ਦੇਣਗੇ, ਉਹੀ ਹੀ ਮੈਨੂੰ ਲੱਗਦਾ ਹੈ ਵੀ ਕਿਤੇ ਨਾ ਕਿਤੇ ਸਾਨੂੰ ਮਰਵਾਉਣ 'ਚ ਤੁਲੇ ਹੋਏ ਆ ਜਾਂ ਕਿਤੇ ਮਿਲੀ ਭੁਗਤ ਆ। ਮੈਂ ਸਿੱਧੇ ਤੌਰ ਤੇ ਇਹੋ ਗੱਲ ਕਹਾਂਗਾ।
ਮੈਂ ਤੇ ਇਹੋ ਕਹਿੰਦੀ ਆ ਵੀ ਠੀਕ ਹੈ, ਬੜਾ ਸ਼ੁਕਰ ਹੈ ਇਹਦਾ, ਜਿਹੜਾ ਵਿਚਾਰਾ ਸਾਡੇ ਡੰਗਰੇ ਨੂੰ ਪੱਠੇ ਪਾਏ ਇਹਨਾਂ ਨੇ, ਸਾਡੇ ਡੰਗਰ ਰੱਜ ਕੇ ਪੱਠੇ ਖਾਣਗੇ। ਤੇ ਪੁੱਤ ਮੈਂ ਇਹ ਹੈ ਕਿ ਚਲੋ ਇੰਦੀ ਬੜੀ ਬੜੀ ਉਮਰ ਹੋਵੇ ਜਿਹੜੇ ਪਹੁੰਚੇ ਨੇ, ਤੇ ਸ਼ੁਕਰ ਕਰੋ ਜਿਹੜੇ ਪਹੁੰਚੀ ਗਏ ਨੇ। ਤੇ ਸਾਰੇ ਜੀਵ ਡੰਗਰ, 200-250 ਡੰਗਰ ਜਿਹੜਾ ਪੱਠਾ ਖਾਣਾ ਏ, 200-250 ਡੰਗਰ ਪੱਠਾ ਖਾਏਗਾ ਤੇ ਕਿੰਨੀਆਂ ਅਸੀਸਾਂ ਦੇਗਾ ਇਨੇਂਗੀ। ਪਰ ਬਾਕੀ ਇਹ ਹੈ, ਇਹ ਮਾਲਕਾ ਇਨੇਂਗੀ ਮਤਾ ਮਤਾ ਦਿਆਂ, ਜਿਹੜਾ ਮਤਾ ਇਹਨੇ ਸਭੀ ਨਹੀਂ ਸਕਣ ਤੇ ਸਾਡੀ ਉਮਰ ਵੀ ਨਹੀਂ ਲੱਗੇ। ਮੈਂ ਤਾਂ ਆਖਨੀ ਮੇਰੀ ਉਮਰ ਵੀ ਨਹੀਂ ਲੱਗੇ, ਜਿਹੜੀ ਮਤਲਬ ਵੀ ਸਾਡੇ ਡੰਗਰੇ ਨੂੰ ਪੱਠੇ ਚਾਰਾ ਮਿਲਿਆ। ਪਿੰਡ ਤੇ ਪੁੱਤ ਡੇਰਾ ਤੇ ਬੜਾ ਆ, ਪਰ ਡੇਰੇ ਪਹੁੰਚਣ ਤਾਂ ਨਾ, ਨਾਲ ਕੋਈ ਜਾਏ ਡੇਰੇ ਦੱਸੇ, ਉਹਦੇ ਡੇਰੇ ਵਾਲੇ ਤੇ ਬੜੀ ਮਾੜੀ ਹਾਲਤ ਹੈ। ਹਾਂ, ਜਗਤਪੁਰ ਵੀ ਇਹ ਪੱਠਾ ਮਾੜਾ ਚੰਗਾ ਲਿਆਵਾ ਦੇਣ, ਤੂੜੀ ਤਾੜੀ ਪਾ ਦੇਣ। ਸਾਡੀ ਪਾਰ ਵਾਲਿਆਂ ਦੀ ਬੜੀ ਮਾੜੀ ਹਾਲਤ ਹੈ। ਪਾਰੋਂ ਪੱਠਾ ਲਿਆਂਦੇ ਸੀ ਅਸੀਂ, ਡੰਗਰ ਪਾਲਦੇ ਸੀ, ਪੱਠੇ ਪਾਉਂਦੇ ਸੀ, ਤੇ ਪੱਧਰਾ ਹੀ ਮੁੱਕ ਗਿਆ। ਅਜੇ 4-4 ਫੁੱਟ ਪਾਣੀ ਹੈ ਪੈਲੀਆਂ 'ਚ। ਅਪੀਲ ਦਾ ਮਤਲਬ ਜਿੱਦਾਂ ਇਹ ਪੱਠਾ ਦਾ ਆ ਜੇ, ਭੇਜਣ ਸਾਨੂੰ ਪੱਠਾ ਭੇਜਣ, ਠੀਕ ਹੈ, ਅਸੀਂ ਬੜੇ ਦੁਖੀ ਹੋਈ ਗਏ ਹਾਂ। ਹਾਂ।